ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੀ ਅੱਜ ਦੀ ਵੀਡੀਓ ਵਿੱਚ। ਅੱਜ ਬਣਾਉਣ ਲੱਗੇ ਅੰਬ ਦਾ ਆਚਾਰ। ਮਾਰਕੀਟ ਵਿੱਚ ਵੇਖੋ ਕਿੰਨੇ ਵਧੀਆ ਅੰਬ ਆਏ ਨੇ। ਇਹਨਾਂ ਨੂੰ ਆਪਾਂ ਧੋ ਕੇ ਚੰਗੀ ਤਰ੍ਹਾਂ ਸਾਫ਼ ਕਰ ਲਿਆ ਤੇ ਅੱਗੋਂ ਇਹਦੇ ਡੰਡਲ ਜਿਹੇ ਜਿਹੜੇ ਉਹ ਕੱਟ ਤੇ, ਤੇ ਆਪਾਂ ਇਹਨੂੰ ਗਿਟਕਾ ਤੋਂ ਬਿਨਾਂ ਬਣਾਉਣਾ, ਇਸ ਲਈ ਆਪਾਂ ਇਹਨੂੰ ਆਪ ਹੀ ਘਰ ਵਿੱਚ ਇੱਦਾਂ ਕੱਟ ਕਰ ਰਹੇ ਹਾਂ। ਤੇ ਆਹ ਦੇਖੋ, ਆਹ ਜਿਹੜੀ ਗਿਟਕ ਉਹਦੀ ਹੈ ਆਪਾਂ ਉਤਾਰ ਲਈ ਤੇ ਉੱਤੋਂ ਜਿਹੜਾ ਪਲਪ ਉਹ ਵੀ ਆਪਾਂ ਉਤਾਰ ਕੇ ਇਹਨੂੰ ਆਪਾਂ ਆਚਾਰ ਦੇ ਵਿੱਚ ਵਰਤਾਂਗੇ। ਜੇਕਰ ਤੁਸੀਂ ਮਾਰਕੀਟ ਵਿੱਚੋਂ ਕਟਾ ਕੇ ਲਿਆਉਂਦੇ ਹੋ ਤਾਂ ਉਹ ਇੰਨਾ ਵਧੀਆ ਨਹੀਂ ਬਣਦਾ। ਸਾਰੇ ਆਚਾਰ ਦੀਆਂ ਆਪਾਂ ਇੱਦਾਂ ਫਾੜੀਆਂ ਕਰ ਲਈਆਂ ਨੇ ਤੇ ਉਹਨੂੰ ਆਪਾਂ ਧੁੱਪ ਵਿੱਚ ਇੱਦਾਂ ਸੁੱਕਣ ਲਈ ਰੱਖਤਾ ਹੈ, ਕਿਉਂਕਿ ਧੋ ਆਪਾਂ ਪਹਿਲਾਂ ਹੀ ਅੰਬ ਲਏ ਸੀ ਚੰਗੀ ਤਰ੍ਹਾਂ। ਤੇ ਆਹ ਜਿਹੜਾ ਪਲਪ ਆਪਾਂ ਉੱਪਰੋਂ ਉਤਾਰ ਲਿਆ ਸੀਗਾ, ਇਹਦੀ ਚਾਹੇ ਤਾਂ ਤੁਸੀਂ ਚਟਨੀ ਵੀ ਬਣਾ ਸਕਦੇ ਹੋ, ਤੇ ਮੈਂ ਇਹਨੂੰ ਇੱਦਾਂ ਹੀ ਯੂਜ਼ ਕਰਾਂਗੀ। ਤੇ ਇਹਨੂੰ ਆਪਾਂ ਧੁੱਪ ਵਿੱਚ ਇੱਦਾਂ ਸੁੱਕਣ ਲਈ ਚਾਰ ਪੰਜ ਘੰਟੇ ਲਈ ਛੱਡ ਦਿੱਤਾ ਹੈ। ਸਾਰੇ ਨੂੰ ਢੱਕਤਾ ਤਾਂ ਜੋ ਮੱਖੀਆਂ ਨਾ ਬੈਠਣ ਉੱਪਰ ਇਹਦੇ। ਆਹ ਦੇਖੋ, ਸਾਰੀਆਂ ਫਾੜੀਆਂ ਸ਼ਾਮ ਹੋ ਗਈ ਤੇ ਆਪਣੀਆਂ ਫਾੜੀਆਂ ਸਾਰੀਆਂ ਸੁੱਕ ਗਈਆਂ ਨੇ ਵਧੀਆ, ਬਿਲਕੁਲ ਡਰਾਈ ਹੋ ਚੁੱਕਿਆ ਹੈ ਤੇ ਇਹ ਹੁਣ ਆਚਾਰ ਬਣਾਉਣ ਲਈ ਬਿਲਕੁਲ ਤਿਆਰ ਹੈ। ਆਪਾਂ ਸਾਰੀਆਂ ਜਿਹੜੀਆਂ ਫਾੜੀਆਂ ਉਹਨਾਂ ਨੂੰ ਇਕੱਠਾ ਕਰ ਲਵਾਂਗੇ। ਤੇ ਆਹ ਦੇਖੋ, ਆਹ ਜਿਹੜਾ ਆਪਣਾ ਗਿੜਕ ਦੇ ਉੱਪਰੋਂ ਪਲਪ ਜਿਹਾ ਉਤਾਰਿਆ ਸੀਗਾ, ਉਹ ਵੀ ਬਿਲਕੁਲ ਸੁੱਕ ਗਿਆ ਹੈ। ਜੇਕਰ ਤੁਸੀਂ ਇਹਨੂੰ ਪਾਊਡਰ ਬਣਾਉਣਾ ਚਾਹੋ ਤਾਂ ਇਹਨੂੰ ਹੋਰ ਸੁਕਾ ਸਕਦੇ ਹੋ ਤੇ ਇਹਨੂੰ ਪਾਊਡਰ ਬਣਾ ਕੇ ਵੀ ਰੱਖ ਸਕਦੇ ਹੋ, ਜਿਹਨੂੰ ਆਮਚੂਰ ਪਾਊਡਰ ਕਿਹਾ ਜਾਂਦਾ ਹੈ। ਤੇ ਹੁਣ ਇਹਨੂੰ ਆਪਾਂ ਕਿਸੇ ਸਾਫ਼ ਭਾਂਡੇ ਦੇ ਵਿੱਚ ਇੱਦਾਂ ਕੱਢ ਲਵਾਂਗੇ। ਇਹ ਧਿਆਨ ਰੱਖਣਾ ਹੈ ਕਿ ਆਪਾਂ ਕੋਈ ਵੀ ਹੁਣ ਇਹਦੇ ਨਾਲ ਗਿੱਲਾ ਹੀ ਚੀਜ਼ ਨਹੀਂ ਲੱਗਣੀ ਚਾਹੀਦੀ, ਆਪਣੇ ਹੱਥ ਵੀ ਬਿਲਕੁਲ ਸੁੱਕੇ ਹੋਣੇ ਚਾਹੀਦੇ ਹਨ ਤੇ ਜਿਹੜੇ ਭਾਂਡੇ ਵਿੱਚ ਆਪਾਂ ਇਹਨੂੰ ਕੱਢਾਂਗੇ ਉਹ ਵੀ ਬਿਲਕੁਲ ਸੁੱਕਾ ਹੋਣਾ ਚਾਹੀਦਾ ਹੈ। ਸਾਰੀਆਂ ਫਾੜੀਆਂ ਆਪਾਂ ਇੱਦਾਂ ਇਕੱਠੀਆਂ ਕਰ ਲਈਆਂ ਨੇ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਮਸਾਲਾ ਪਾਵਾਂਗੇ। ਇਹ ਆਪਾਂ ਪੰਜ ਕਿਲੋ ਅੰਬ ਲਏ ਸੀ, ਉਹਦੇ ਵਿੱਚ ਆਪਾਂ ਢਾਈ ਸੌ ਗ੍ਰਾਮ ਜਿਹੜਾ ਨਮਕ ਪਾਉਣ ਲੱਗੇ ਹਾਂ। ਮੈਂ ਲਾਲ ਲੂਣ ਪਾਉਣ ਲੱਗੀ, ਤੁਸੀਂ ਜੋ ਵੀ ਲੂਣ ਵਰਤਦੇ ਹੋ ਤੁਸੀਂ ਉਹ ਪਾਉਣਾ ਹੈ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਨਮਕ ਪਾਵਾਂਗੇ। ਢਾਈ ਤਿੰਨ ਸੌ ਗ੍ਰਾਮ, ਸਾਢੇ ਤਿੰਨ ਸੌ ਗ੍ਰਾਮ ਤੁਸੀਂ ਨਮਕ ਪਾ ਸਕਦੇ ਹੋ ਆਪਦੇ ਅਕੋਰਡਿੰਗ। ਫਿਰ ਇਹਦੇ ਵਿੱਚ ਆਪਾਂ ਹਲਦੀ ਪਾਵਾਂਗੇ, ਇਹ ਵੀ ਆਪਾਂ ਤਕਰੀਬਨ ਢਾਈ ਸੌ ਗ੍ਰਾਮ ਪਾਵਾਂਗੇ। ਬਹੁਤ ਲੋਕ ਇਹਦੇ ਵਿੱਚ ਲਾਲ ਮਿਰਚ ਵੀ ਪਾ ਲੈਂਦੇ ਨੇ, ਪਰ ਅਸੀਂ ਜਿੱਦਾਂ ਬੱਚਿਆਂ ਨੇ ਖਾਣਾ ਹੁੰਦਾ ਤੇ ਲਾਲ ਮਿਰਚ ਨਹੀਂ ਪਾਵਾਂਗੇ, ਸਿਰਫ ਨਮਕ ਅਤੇ ਹਲਦੀ ਪਾਵਾਂਗੇ। ਤੇ ਹੁਣ ਇਹਦੇ ਵਿੱਚ ਆਪਾਂ ਮਸਾਲਾ ਜਿਹੜਾ ਉਹ ਪਾਵਾਂਗੇ, ਜਿਹਦੇ ਵਿੱਚ ਮੇਥੀ ਦਾਣਾ, ਸੌਂਫ, ਕਲੌਂਜੀ ਤੇ ਕਾਲੀ ਮਿਰਚ ਹੈ। ਇਹ ਤੁਹਾਨੂੰ ਮਸਾਲਾ ਮਾਰਕੀਟ ਵਿੱਚੋਂ ਮਿਲ ਜੂਗਾ ਤੇ ਤੁਸੀਂ ਇਹਨੂੰ ਪਹਿਲਾਂ ਚੰਗੀ ਤਰ੍ਹਾਂ ਸੁਕਾ ਲੈਣਾ ਹੈ ਜਾਂ ਫਿਰ ਹਲਕਾ ਜਿਹਾ ਡਰਾਈ ਰੋਸਟ ਕਰ ਲੈਣਾ ਹੈ। ਇਹ ਤਕਰੀਬਨ ਅੱਧਾ ਕੁ ਕਿਲੋ ਹੈ ਤੇ ਇਹਨੂੰ ਆਪਾਂ ਇਹਦੇ ਵਿੱਚ ਮਿਕਸ ਕਰ ਦੇਵਾਂਗੇ ਚੰਗੀ ਤਰ੍ਹਾਂ।
ਬਹੁਤ ਸੌਖਾ ਜਿਹਾ ਹੈਗਾ ਅੰਬ ਦਾ ਆਚਾਰ ਘਰੇ ਪਾਉਣਾ ਤੇ ਮਾਰਕੀਟ ਨਾਲੋਂ ਜ਼ਿਆਦਾ ਵਧੀਆ ਆਪਾਂ ਘਰੇ ਤਿਆਰ ਕਰ ਸਕਦੇ ਹਾਂ। ਮਾਰਕੀਟ ਵਿੱਚੋਂ ਜੋ ਆਚਾਰ ਲਿਆਉਣਾ, ਇਹਦੇ ਵਿੱਚ ਕੈਮੀਕਲ ਹੁੰਦਾ, ਪਰ ਆਪਾਂ ਬਿਲਕੁਲ ਕੈਮੀਕਲ ਨਹੀਂ ਪਾਉਣਾ ਤੇ ਆਪਾਂ ਇਹਨੂੰ ਇੱਕ ਮਰਤਬਾਨ ਵਿੱਚ ਪਾਉਣਾ ਹੈ। ਤੁਸੀਂ ਚਾਹੇ ਤਾਂ ਇਹਨੂੰ ਇਸੇ ਟਾਈਮ ਹੀ ਮਰਤਬਾਨ ਵਿੱਚ ਪਾ ਦੇਣਾ ਤੇ ਇਹਨੂੰ ਲਗਾਤਾਰ ਧੁੱਪ ਲਵਾਉਂਦੇ ਰਹਿਣਾ ਤੇ ਹਿਲਾਉਂਦੇ ਰਹਿਣਾ, ਪਰ ਮੈਂ ਇੱਦਾਂ ਹੀ ਇਹਨੂੰ ਇਹਦੇ ਟੱਬ ਵਿੱਚ ਹੀ ਰੱਖਾਂਗੀ ਕਿਉਂਕਿ ਇਹਦੇ ਵਿੱਚ ਹਿਲਾਉਣਾ ਵਧੀਆ ਰਹਿੰਦਾ ਹੈ। ਤੇ ਇਹਨੂੰ ਆਪਾਂ ਚਾਰ ਪੰਜ ਦਿਨ ਲਗਾਤਾਰ ਇੱਦਾਂ ਧੁੱਪ ਲਵਾਵਾਂਗੇ। ਆਹ ਦੇਖੋ ਜੀ, ਅੱਜ ਚਾਰ ਦਿਨ ਹੋ ਗਏ ਹਨ ਤੇ ਅੰਬ ਨੂੰ ਆਪਾਂ ਧੁੱਪ ਲਵਾਉਂਦੇ ਰਹੇ ਲਗਾਤਾਰ, ਤੇ ਦੇਖੋ ਤੁਸੀਂ ਦੇਖ ਸਕਦੇ ਹੋ ਕਿ ਆਚਾਰ ਜਿਹੜਾ ਆਪਣਾ ਪੰਜਾਹ ਪਰਸੈਂਟ ਤੱਕ ਬਣ ਚੁੱਕਿਆ ਹੈ। ਤੇ ਇਸ ਟਾਈਮ ਤੇ ਇਹਦੇ ਵਿੱਚ ਆਪਾਂ ਤੇਲ ਪਾਵਾਂਗੇ। ਤੇਲ ਨੂੰ ਤੁਸੀਂ ਗਰਮ ਕਰ ਲੈਣਾ ਹੈ ਪਹਿਲਾਂ ਤੇ ਫਿਰ ਉਹਨੂੰ ਠੰਡਾ ਕਰਕੇ ਇਹਦੇ ਵਿੱਚ ਮਿਕਸ ਕਰਨਾ ਹੈ। ਤੇ ਤੁਸੀਂ ਚਾਹੇ ਤਾਂ ਇਹਨੂੰ ਮਰਤਬਾਨ ਵਿੱਚ ਪਾ ਕੇ ਵੀ ਤੇਲ ਨੂੰ ਫਿਰ ਪਾ ਸਕਦੇ ਹੋ, ਚਾਹੇ ਤਾਂ ਇੱਦਾਂ ਵੀ ਮਿਕਸ ਕਰ ਦਿਓ। ਮਰਤਬਾਨ ਵਿੱਚ ਪਾ ਕੇ ਆਪਾਂ ਲਗਾਤਾਰ ਇਹਨੂੰ ਪੰਜ ਸੱਤ ਦਿਨ ਬਾਅਦ ਧੁੱਪ ਲਵਾਉਂਦੇ ਰਵਾਂਗੇ ਤੇ ਆਚਾਰ ਆਪਣਾ ਬਿਲਕੁਲ ਰੈਡੀ ਹੋ ਜਾਏਗਾ। ਇਹ ਤਕਰੀਬਨ ਇੱਕ ਮਹੀਨਾ ਲਏਗਾ। Thank you.